ਇਹਦੇ ਵਿੱਚ ਡਬਲ ਲੋਕਰ ਨੇ, ਤਾਂ ਕਿ ਦੋ ਤੁਸੀਂ ਕੋਈ ਜਵੈਲਰੀ ਹੋ ਗਈ ਜਾਂ ਕੋਈ ਹੋਰ ਚੀਜ਼, ਕੀਮਤੀ ਸਮਾਨ, ਜੋ ਵੀ ਕਾਗਜ਼ ਪੱਤਰ ਤੁਹਾਡਾ ਸੇਫ ਹੋ ਸਕਦਾ। ਸੀਕਰੇਟ ਲੌਕ ਕਿਹਾ ਜਾਂਦਾ ਇਹਨਾਂ ਨੂੰ। ਤੇ ਇਸ ਦੇ ਨਾਲ, ਹਾਂਜੀ ਮਿੱਤਰੋ, ਕੀ ਹਾਲ ਆ? ਅੱਜ ਤੁਹਾਡੇ ਲਈ ਲੈ ਕੇ ਆਏ ਆ ਇੱਕ ਬਹੁਤ ਹੀ ਸੋਹਣਾ ਬੈੱਡ ਮਾਡਰਨ ਸਟਾਈਲ ਵਿੱਚ, ਬਲੈਕ ਕਲਰ 'ਚ, ਵਿੱਚ ਇਹਦੇ ਐਕ੍ਰੈਲਿਕ ਸ਼ੀਟ ਲੱਗੀ ਹੋਈ ਹੈ। ਬਹੁਤ ਹੀ ਸੋਹਣਾ ਮਟੀਰੀਅਲ 'ਚ ਤਿਆਰ ਕੀਤਾ ਗਿਆ ਹੋਇਆ। ਜਿਹੜਾ ਇਹਨੂੰ ਫੈਬਰਿਕ ਯੂਜ਼ ਕੀਤਾ ਹੋਇਆ, ਉਹ ਲੰਡਨ ਵੈਲਵਟ ਯੂਜ਼ ਕੀਤੀ ਹੋਈ ਆ, ਨਾਨ ਸ਼ੇਡੇਬਲ ਹੈ, ਇਹਦਾ ਕੋਈ ਸ਼ੇਡ ਨਹੀਂ ਪਊਗਾ। ਵਿਦ ਇੱਕ ਪੂਰੇ ਰੂਮ ਦਾ ਸੈੱਟ ਬਣਾਇਆ ਹੋਇਆ ਜੀ, ਨਾਲ ਵਿਦ ਅਲਮੀਰਾ, ਵਿਦ ਬੈੱਡ। ਸਭ ਤੋਂ ਵੱਡੀ ਗੱਲ ਹੈ, ਬੈੱਡ ਦਾ ਸਾਈਜ਼ ਵੀ ਜਿਹੜਾ ਹੈ ਕਿੰਗ ਸਾਈਜ਼ ਆ। ਬੈੱਡ ਦੇ ਬਾਕਸ ਦੇ ਅੰਦਰ ਵੀ ਸਰਮਾਈਕਾ ਲੱਗਾ ਹੋਇਆ ਹੈ, ਜਿਸ ਕਰਕੇ ਇਹਦੇ 'ਚ ਕੋਈ ਸਮਾਨ ਰੱਖਣ 'ਚ ਕੋਈ ਦਿੱਕਤ ਨਹੀਂ ਆਊਗੀ। ਇਸ ਦੇ ਨਾਲ ਜਿਹੜਾ ਇਹਦੇ ਨਾਲ ਇੱਕ ਅਲਮਾਰੀ ਰੈਡੀ ਕੀਤੀ ਗਈ ਹੈ। ਅਲਮਾਰੀ ਦੇ ਵਿੱਚ ਸਪੇਸ ਬਹੁਤ ਸੋਹਣੀ ਕੀਤੀ ਹੋਈ ਹੈ। ਵਿੱਚ ਜਿੱਦਾਂ ਕਿ ਕਿਸੇ ਦੀ ਹਾਈਟ ਘੱਟ ਹੋਵੇ, ਉਹਦੇ ਲਈ ਹੈਂਗਿੰਗ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਸਭ ਤੋਂ ਵੱਡੀ ਗੱਲ ਹੈ, ਇਹ 'ਚ ਸਪੇਸ ਜ਼ਿਆਦਾ ਹੋਣ ਕਰਕੇ ਕੱਪੜੇ ਬਹੁਤ ਜ਼ਿਆਦਾ ਆ ਸਕਦੇ ਆ। ਨੀਚੇ ਇਹਦੇ ਦਰਵਾਜ਼ੇ ਵਗੈਰਾ ਵੀ ਬਹੁਤ ਸੋਹਣੇ ਕੀਤੇ ਗਏ ਆ। ਜਿਹੜਾ ਇਹਨੂੰ ਸਰਮਾਈਕਾ ਯੂਜ਼ ਕੀਤਾ ਗਿਆ, ਹਾਈ ਗਲੋਕਸੀ ਦਾ ਕੀਤਾ ਹੋਇਆ, ਸੈਂਚੁਰੀ ਦਾ, ਸੈਂਚੁਰੀ ਬ੍ਰਾਂਡ ਦਾ ਹਾਈ ਗਲੋਕਸ ਸਰਮਾਈਕਾ ਯੂਜ਼ ਕੀਤਾ ਹੋਇਆ। ਇੱਕ ਪਾਸੇ ਇਹ 'ਚ ਸ਼ੈਲਫਾਂ ਕੀਤੀਆਂ ਹੋਈਆਂ, ਦੂਸਰੇ ਪਾਸੇ ਹੈਂਗਿੰਗ ਸਪੇਸ ਕੀਤੀ ਹੋਈ ਆ। ਦਰਵਾਜ਼ੇ ਵਗੈਰਾ ਬਹੁਤ ਸੋਹਣੇ ਆ। ਇਸ ਦੇ ਨਾਲ ਨਾਲ ਦਰਵਾਜ਼ੇ ਦੇ ਐਡ ਔਨ ਵਿੱਚ ਇਸ 'ਚ ਕੋਈ ਲੋਕਰ ਫੈਸਿਲਿਟੀ ਦਿੱਤੀ ਹੋਈ ਹੈ। ਵਿੱਚ ਲੋਕਰ ਦੇ ਵਿੱਚ ਇੱਕ ਅਸੈਸਰੀ ਬਾਕਸ ਵੀ ਲਾਇਆ ਹੋਇਆ, ਜਿਹਦੇ 'ਚ ਤੁਸੀਂ ਵਾਚ ਵਗੈਰਾ, ਕੋਈ ਆਪਣੀ ਜਵੈਲਰੀ, ਜੋ ਮਰਜ਼ੀ ਰੱਖ ਸਕਦੇ ਆ। ਇਹ ਵੀ ਇੱਕ ਐਕਸਟਰਾ ਐਡ ਔਨ ਚੀਜ਼ ਕੀਤੀ ਹੋਈ ਹੈ ਜੀ। ਤੇ ਉਸ ਦੇ ਨਾਲ ਨਾਲ ਆਮ ਘਰਾਂ ਵਿੱਚ ਕੀ ਹੁੰਦਾ ਵਾ, ਜਿਹੜੇ ਲੌਕ ਹੁੰਦੇ ਆ ਉਹ ਸੇਫ ਨਹੀਂ ਹੁੰਦੇ। ਇਹਦੇ ਕਰਕੇ, ਇਸੇ ਕਰਕੇ ਇਹਦੇ 'ਚ ਲੌਕ ਵੀ ਸੀਕਰੇਟ ਲੌਕ ਦਿੱਤਾ ਗਿਆ ਹੋਇਆ। ਆਹ ਦੇਖੋ, ਲੜਕਾ ਇੱਥੋਂ ਚਾਬੀ ਵੀ ਇਹਦੀ ਸੀਕਰੇਟ ਦਿੱਤੀ ਹੋਈ ਆ, ਤਾਂ ਕਿ ਜੋ ਕਿਸੇ ਨੂੰ ਪਤਾ ਨਾ ਲੱਗੇ। ਲੌਕ ਇਹ ਖੁੱਲ੍ਹ ਕੇ ਡਬਲ ਹੋ ਜਾਂਦਾ ਹੈ। ਇਸ ਦੇ ਨਾਲ ਬੈੱਡ ਬਹੁਤ ਸੋਹਣੀ ਲੁੱਕ ਆ ਰਹੀ ਹੈ। ਦੋਨੇ ਇੱਕ ਸੈੱਟ ਕੰਪੈਕਟ ਬਣ ਗਏ ਜੀ। ਆਹ ਦੇਖੋ ਤੁਸੀਂ, ਲੜਕੇ ਨੇ ਖੋਲ੍ਹ ਕੇ ਦਿਖਾਤਾ ਸੀਕਰੇਟ ਲੌਕ। ਇਹਦੇ ਵਿੱਚ ਡਬਲ ਲੋਕਰ ਨੇ, ਤਾਂ ਕਿ ਦੋ ਤੁਸੀਂ ਕੋਈ ਜਵੈਲਰੀ ਹੋ ਗਈ ਜਾਂ ਕੋਈ ਹੋਰ ਚੀਜ਼, ਕੀਮਤੀ ਸਮਾਨ, ਜੋ ਵੀ ਕਾਗਜ਼ ਪੱਤਰ ਤੁਹਾਡਾ ਸੇਫ ਹੋ ਸਕਦਾ। ਸੀਕਰੇਟ ਲੌਕ ਕਿਹਾ ਜਾਂਦਾ ਇਹਨਾਂ ਨੂੰ। ਤੇ ਇਸ ਦੇ ਨਾਲ ਨਾਲ ਬਹੁਤ ਸੋਹਣੀਆਂ ਦੋਨੇ ਚੀਜ਼ਾਂ ਕੰਬਾਈਨ ਕਰਕੇ ਤਿਆਰ ਕੀਤੀਆਂ ਗਈਆਂ ਨੇ। ਜੇ ਤੁਸੀਂ ਇਹ ਆਰਡਰ ਕਰਨਾ ਚਾਹੁੰਦੇ ਹੋ, ਤੁਸੀਂ ਭਾਗ ਫਰਨੀਚਰ ਤੇ ਵਿਜ਼ਿਟ ਕਰੋ। Akalsar road, Moga ਬ੍ਰਾਂਚ ਹੈ ਜੀ ਸਾਡੀਆਂ, ਸਿਰਫ Akalsar road ਤੇ ਬ੍ਰਾਂਚ ਆ।